ਕੋਈ ਕੰਜੂਸੀ ਨਹੀਂ ਕਰਨੀ ਕਿ ਅਸੀਂ ਕਿਸੇ ਇਕਵਿਪਮੈਂਟ ਵਾਲੇ ਪਾਸਿਓਂ ਅਸੀਂ ਪਿੱਛੇ ਰਹਿ ਜਾਈਏ। ਸੋ ਮੈਂ ਅੱਜ ਉੱਨੀ ਸੌ ਬਾਨਵੇਂ ਜਿਹੜੇ ਨੇ ਉਹ ਮੁੰਡੇ ਨੇ, ਚਾਰ ਸੌ ਅਠਾਨਵੇਂ ਕੁੜੀਆਂ ਨੇ ਜਿਹੜੀਆਂ ਮਹਿਲਾ ਸਿਪਾਹੀ ਭਰਤੀ ਹੋਈਆਂ ਨੇ। ਸੋ ਦਸ ਹਜ਼ਾਰ ਤੋਂ ਵੱਧ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਦਸ ਹਜ਼ਾਰ ਤੋਂ ਵੱਧ ਨਿਯੁਕਤੀ ਪੱਤਰ ਆਪਾਂ ਦੇ ਚੁੱਕੇ ਹਾਂ, ਜਿਹਦੇ ਵਿੱਚ ਇੱਕ ਹਜ਼ਾਰ ਬਾਹਠ ਸਬ ਇੰਸਪੈਕਟਰ ਨੇ, ਚਾਰ ਸੌ ਪੰਜਾਹ ਸਿਪਾਹੀ ਦੇ ਨਾਲ ਬਿਆਸੀ ਸੌ ਸਤੱਤਰ ਜਨਰਲ ਸਿਪਾਹੀ, ਚਾਰ ਸੌ ਸਿਵਲੀਅਨ ਸਪੋਰਟ ਸਟਾਫ ਦੇ ਕਰਮਚਾਰੀ ਨੇ। ਪੰਜਾਬ ਪੁਲਿਸ ਦਾ ਇਤਿਹਾਸ ਬਹੁਤ ਮਾਣਮੱਤਾ ਹੈ। ਦੇਸ਼ ਦੀਆਂ ਟੌਪ ਦੀਆਂ ਜੋ ਫੋਰਸਿਸ ਨੇ ਉਹਦੇ ਵਿੱਚ ਪੰਜਾਬ ਪੁਲਿਸ ਦਾ ਨਾਮ ਆਉਂਦਾ ਹੈ, ਪਰ ਇਹਦੇ ਵਾਸਤੇ ਸਾਨੂੰ ਪੰਜਾਬ ਪੁਲਿਸ ਨੂੰ ਅਪਡੇਟ ਵੀ ਕਰਨਾ ਪਊਗਾ, ਕਰ ਵੀ ਰਹੇ ਹਾਂ। ਪਿੱਛੇ ਜੇ ਇੱਕ ਸਾਲ ਪਹਿਲਾਂ ਲਗਭਗ ਐਸ ਐਸ ਐਫ ਦੀ ਸਥਾਪਨਾ ਕੀਤੀ, ਸੜਕ ਸੁਰੱਖਿਆ ਫੋਰਸ, ਉਹਨਾਂ ਨੂੰ ਡੇਢ ਸੌ ਤੋਂ ਉੱਪਰ ਗੱਡੀਆਂ ਵੀ ਦਿੱਤੀਆਂ, ਬੜੇ ਸ਼ਾਨਦਾਰ ਗੱਡੀਆਂ, ਜਿਹਦੇ ਵਿੱਚ ਸਟ੍ਰੈਚਰ ਤੋਂ ਲੈ ਕੇ ਫਸਟ ਏਡ ਦਾ ਸਮਾਨ ਜਾਂ ਗੈਸ ਕਟਰ ਜਾਂ ਆਰੀ ਦਾ ਬਲੇਡ, ਜੇ ਕੋਈ ਰੱਬ ਨਾ ਕਰੇ ਦੁਰਘਟਨਾ ਹੋ ਜੇ ਤਾਂ ਇਮੀਡੀਏਟਲੀ ਪਹੁੰਚ ਕੇ ਜਿਹੜਾ ਉਹ ਬਚਾਇਆ ਜਾ ਸਕੇ ਕੀਮਤੀ ਜਾਨਾਂ ਨੂੰ। ਔਰ ਮੈਨੂੰ ਦੱਸਦਿਆਂ ਖੁਸ਼ੀ ਤਾਂ ਨਹੀਂ ਹੋ ਰਹੀ, ਪਰ ਚੰਗਾ ਲੱਗ ਰਿਹਾ ਕਿ ਅਸੀਂ ਜਿਸ ਮਕਸਦ ਲਈ ਉਹ ਬਣਾਈ ਸੀ ਪੁਲਿਸ, ਉਹ ਉਸ ਮਕਸਦ ਵੱਲ ਨੂੰ ਵਧ ਰਹੇ ਹਾਂ ਕਿ ਇੱਕ ਸਾਲ ਦੇ ਵਿੱਚ ਅੜਤਾਲੀ ਪੁਆਇੰਟ ਤਿੰਨ ਪਰਸੈਂਟ ਯਾਨੀ ਕਿ ਲਗਭਗ ਪੰਜਾਹ ਪਰਸੈਂਟ ਮੌਤਾਂ 'ਚ ਕਮੀ ਆ ਗਈ ਪੰਜਾਬ ਦੇ ਵਿੱਚ। ਜਿਹੜੀਆਂ ਸੜਕਾਂ ਤੇ ਅਣਹੋਈਆਂ ਮੌਤਾਂ ਹੁੰਦੀਆਂ ਸੀ ਉਹ ਐਸ ਐਸ ਐਫ ਕਰਕੇ ਹੋਇਆ। ਸੋ ਇਹਦੀ ਤਾਰੀਫ ਜਿਹੜੀ ਹੈ ਉਹ ਪੂਰੀ ਦੁਨੀਆ ਭਰ 'ਚ ਹੋ ਰਹੀ ਹੈ। ਔਰ ਨਿਤਿਨ ਗਡਕਰੀ ਸਾਹਿਬ ਜਿਹੜੇ ਟਰਾਂਸਪੋਰਟ ਮਿਨਿਸਟਰ ਨੇ, ਉਹਨਾਂ ਨੇ ਵੀ ਸਾਨੂੰ ਸਪੈਸ਼ਲੀ ਪੁੱਛਿਆ, ਉਹਨਾਂ ਨੇ ਪਾਰਲੀਮੈਂਟ 'ਚ ਸਪੈਸ਼ਲੀ ਬੋਲਿਆ ਵੀ ਹੈ ਕਿ ਪੰਜਾਬ ਨੇ ਬਹੁਤ ਵੱਡਾ ਇਨੀਸ਼ੀਏਟਿਵ ਲਿਆ। ਸੋ ਅਸੀਂ ਅਪਡੇਟ ਕਰਦੇ ਹਾਂ ਆਪਣੀਆਂ ਫੋਰਸਿਸ ਨੂੰ, ਭਾਵੇਂ ਉਹ ਸੀਸੀਟੀਵੀ ਕੈਮਰਾ ਰਾਹੀਂ ਹੋਵੇ। ਪਹਿਲੀ ਵਾਰ ਹੋਇਆ ਜਦੋਂ ਫਿਲੌਰ ਜਦੋਂ ਅਸੀਂ ਇਕੱਠੇ ਹੋਏ ਇੱਕ ਵਾਰ, ਤਾਂ ਐਸਐਚਓਜ਼ ਨੂੰ ਨਵੀਆਂ ਸਕਾਰਪੀਓ ਗੱਡੀਆਂ ਮਿਲੀਆਂ। ਨਹੀਂ ਤਾਂ ਤੁਸੀਂ ਜਾਣਦੇ ਹੀ ਹੋ, ਇਹ ਗੱਲ ਕਹਿਣ 'ਚ ਮੈਨੂੰ ਹਰਜ ਨਹੀਂ, ਐਸਐਚਓਜ਼ ਕੋਲੇ ਗੱਡੀ ਥਾਣੇ 'ਚ ਉਦੋਂ ਪਹੁੰਚਦੀ ਸੀ ਜਦੋਂ ਅਗਲਾ ਬੰਪਰ ਕਿਸੇ ਹੋਰ ਮਾਡਲ ਦਾ ਹੁੰਦਾ ਸੀ, ਪਿਛਲਾ ਬੰਪਰ ਕਿਸੇ ਹੋਰ ਮਾਡਲ ਦਾ ਹੁੰਦਾ ਸੀ। ਮਤਲਬ ਧੱਕਾ ਸਟਾਰਟ ਜਦੋਂ ਹੋ ਜਾਂਦੀ ਸੀ, ਉਦੋਂ ਤੱਕ ਉੱਥੇ ਪਹੁੰਚਦੀ ਸੀ, ਜਿਨ੍ਹਾਂ ਨੇ ਉਹਨਾਂ ਨੂੰ ਚੇਜ਼ ਕਰਨਾ। ਸੋ ਅਸੀਂ ਇਸ ਵਾਰ ਬਾਟਮ ਟੂ ਟੌਪ ਸਟਾਰਟ ਕੀਤਾ ਹੈ। ਅਫਸਰਾਂ ਕੋਲ ਤਾਂ ਪ੍ਰਮਾਤਮਾ ਦੀ ਕਿਰਪਾ ਨਾਲ ਤਨਖਾਹਾਂ ਵੀ ਨੇ, ਆਪਣੀਆਂ ਗੱਡੀਆਂ ਵੀ ਨੇ, ਪਰ ਜਿਨ੍ਹਾਂ ਨੇ ਰਿਜ਼ਲਟ ਦੇਣੇ ਨੇ, ਅਸੀਂ ਉਹਨਾਂ ਨੂੰ ਜਿਹੜਾ ਉਹ ਫੈਸਿਲਿਟੀਆਂ ਵੀ ਦੇਣੀਆਂ ਚਾਹੁੰਦੇ ਹਾਂ। ਆਉਣ ਵਾਲੇ ਦਿਨਾਂ 'ਚ ਹੋਰ ਵੀ ਅਸੀਂ ਗੱਡੀਆਂ ਤਿਆਰ ਨੇ, ਹੋਰ ਵੀ ਜਿਹੜੇ ਜਿੰਨੀ ਕੁ ਰਹਿ ਗਏ ਉਹ ਗੱਡੀਆਂ ਜਿਹੜੀਆਂ ਉਹਨਾਂ ਨੂੰ ਅਸੀਂ। ਤੇ ਔਰ ਮੈਨੂੰ ਚੰਗਾ ਲੱਗਦਾ ਜਦੋਂ ਮੈਂ ਦੇਖਦਾ ਹਾਂ ਕਿ ਕਈ ਵਾਰੀ ਕਿਸੇ ਟੋਲ ਪਲਾਜ਼ੇ ਤੇ ਜਾਂ ਕਿਤੇ ਖੜੀਆਂ ਹੁੰਦੀਆਂ ਨੇ ਗੱਡੀਆਂ, ਰੂਟ ਲੱਗਿਆ ਹੁੰਦਾ, ਤਾਂ ਹਾਲਾਂਕਿ ਗੱਡੀਆਂ ਦਿੱਤੀਆਂ ਨੂੰ ਚਾਰ ਚਾਰ ਪੰਜ ਪੰਜ ਮਹੀਨੇ ਹੋ ਗਏ, ਪਰ ਉਹਨਾਂ ਨੇ ਹਜੇ ਤੱਕ ਸੀਟਾਂ ਤੋਂ ਉਹ ਜਿਹੜਾ ਮੋਮੀ ਕਾਗਜ਼ ਆ ਉਹ ਉਤਾਰਿਆ ਨਹੀਂ। ਇਹ ਨਾ ਗੱਡੀ ਨਾਲ ਪਿਆਰ, ਜਾਂ ਇਹ ਲੈ ਲਓ ਵੀ ਜਿਵੇਂ ਆਪਾਂ ਕਹਿੰਦੇ ਆ ਕਿ ਹਜੇ ਪੁਰਾਣੀ ਨਹੀਂ ਹੋਈ ਸਾਡੀ ਗੱਡੀ, ਕਿ ਅਸੀਂ ਇੱਦਾਂ ਹੀ ਰੱਖਾਂਗੇ। ਸੋ ਇਹ ਬੜਾ ਅੱਛਾ ਲੱਗਦਾ ਮੈਨੂੰ। ਮੈਂ ਦੋ ਚਾਰ ਵਾਰੀ ਰੁਕ ਕੇ ਮੁੰਡਿਆਂ ਨਾਲ ਗੱਲ ਵੀ ਕੀਤੀ ਹੈ, ਉਹ ਕਹਿੰਦੇ ਜੀ ਸਾਨੂੰ ਬਹੁਤ ਫਾਇਦਾ ਹੋਇਆ ਇਸ ਗੱਲ ਦਾ, ਪਹਿਲਾਂ ਸਾਨੂੰ ਇੱਧਰ ਉੱਧਰ ਜਾਂ ਕਿਤੇ ਜਾਣ ਵੇਲੇ ਬਹੁਤ ਮੁਸ਼ਕਲ ਆਉਂਦੀ ਸੀ। ਸੋ।